ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਗੁਸਤਾਵੋ ਪੈਟਰੋ, ਗੁਸਤਾਵੋ ਪੈਟਰੋ ਹੋਈ ਪਈ ਆ। ਫੇਸਬੁੱਕ ਦੇ ਉੱਤੇ ਵੀ, ਇੰਸਟਾਗ੍ਰਾਮ ਦੇ ਉੱਤੇ ਵੀ, ਟਵਿੱਟਰ ਦੇ ਉੱਤੇ ਵੀ ਤੇ WhatsApp ਦੇ ਉੱਤੇ ਵੀ ਇਸ ਗੱਲ ਦੀਆਂ ਪੋਸਟਾਂ ਪੈ ਰਹੀਆਂ, ਜਾਣਕਾਰੀਆਂ ਆ ਰਹੀਆਂ ਵੀ ਯਾਰ ਜੇਕਰ Stand ਲੈਣਾ ਹੋਵੇ ਤਾਂ ਫਿਰ ਇਸ ਬੰਦੇ ਵਾਂਗੂ ਲੈਣਾ ਚਾਹੀਦਾ। ਜੇ Stand ਹੋਵੇ ਕਿਸੇ ਦਾ ਆਪਣੇ ਦੇਸ਼ ਦੇ ਪ੍ਰਤੀ ਤਾਂ ਫਿਰ ਇਵੇਂ ਹੋਣਾ ਚਾਹੀਦਾ। ਸਾਡੇ Stand ਦੀ ਗੱਲ ਨਹੀਂ ਹੋ ਰਹੀ, ਉਹਨਾਂ ਦੀ ਹੋ ਰਹੀ ਆ। Columbia ਦੇ ਰਾਸ਼ਟਰਪਤੀ ਗੁਸਤਾਵੋ ਪੈਟਰੋ ਦੇ ਵੱਲੋਂ ਲਏ ਗਏ Stand ਦੀ ਗੱਲ ਹੋ ਰਹੀ ਆ। ਉਹੀ C-17 ਜਹਾਜ਼ ਉਸੇ ਤਰੀਕੇ ਦੇ ਨਾਲ ਹੀ Columbia ਦੇ ਵਿੱਚੋਂ ਅਮਰੀਕਾ ਦੇ ਵਿੱਚ ਗਏ ਹੋਏ ਉਹ ਲੋਕ ਜਿਹੜੇ ਡੌਂਕੀ ਲਾ ਕੇ ਗਏ ਜਾਂ ਜਿਹੜੇ ਹੋਰ ਵੱਖ-ਵੱਖ ਤਰੀਕੇ ਨਾਲ ਗਏ ਆ, ਜਿਵੇਂ ਕਿ ਸਾਡੇ ਵਾਲੇ ਗਏ, ਪਰ ਉਹਨੇ ਜਹਾਜ਼ ਉਤਰਨ ਨਹੀਂ ਦਿੱਤਾ। ਉਹਨੇ ਮਾਂ ਦੇ ਪੁੱਤ ਨੇ ਇਹ ਗੱਲ ਕਹਿਤੀ ਵੀ ਨਾ, ਇਹ ਨਹੀਂ ਹੋ ਸਕਦਾ, ਇਹ ਸਾਡੇ ਦੇਸ਼ ਦੇ ਨਾਗਰਿਕ ਆ, ਤੁਹਾਡਾ ਫੌਜੀ ਜਹਾਜ਼ ਸਾਡੇ ਦੇਸ਼ ਦੇ ਵਿੱਚ ਇਹਨਾਂ ਨੂੰ ਲੈ ਕੇ ਨਹੀਂ ਆ ਸਕਦਾ। ਅਸੀਂ ਪਹਿਲੀ ਗੱਲ ਤਾਂ ਉਹਨੇ ਕਿਹਾ ਵੀ ਅਸੀਂ ਲੈਣਾ ਹੀ ਨਹੀਂ, ਤੁਹਾਡੇ ਦੇਸ਼ ਦੇ ਵਿੱਚ ਆ, ਤੁਸੀਂ ਜਾਣੋ, ਇਹ ਅਸੀਂ ਨਹੀਂ ਇਹਨਾਂ ਨੂੰ ਇਸ ਤਰੀਕੇ ਨਾਲ ਲੈਣਾ ਹੁਣ। ਪਰ ਜਦੋਂ ਇਹ ਗੱਲ ਕਹੀ ਕਿ ਭਾਈ ਤੁਹਾਡੇ ਉੱਤੇ ਟੈਰਿਫ ਲਾ ਦਿਆਂਗੇ, ਤੇ ਫਿਰ ਗੁਸਤਾਵੋ ਪੈਟਰੋ ਨੇ ਇਹ ਗੱਲ ਕਹੀ ਕਿ ਅਸੀਂ ਸਨਮਾਨ ਦੇ ਨਾਲ ਲੈ ਕੇ ਆਵਾਂਗੇ ਇਹਨਾਂ ਨੂੰ, ਇਹ ਸਾਡੇ ਦੇਸ਼ ਦੇ ਨਾਗਰਿਕ ਆ, ਪਰ ਤੁਹਾਡਾ ਫੌਜੀ ਜਹਾਜ਼ ਨਹੀਂ ਅਸੀਂ ਆਉਣ ਦੇਣਾ। ਫਿਰ ਜਹਾਜ਼ ਭੇਜਿਆ, ਉਹਦੇ ਵਿੱਚ ਉਹ ਜਿਹੜੇ ਨਾਗਰਿਕ ਬੈਠੇ ਉਹਨਾਂ ਦੇ Columbia ਦੇ, ਫਿਰ ਉਹ ਜਹਾਜ਼ Columbia ਦੇ ਏਅਰਪੋਰਟ ਤੇ ਆਇਆ ਤੇ ਰਾਸ਼ਟਰਪਤੀ ਗੁਸਤਾਵੋ ਪੈਟਰੋ ਨੇ ਉਹਨਾਂ ਦਾ ਆਪ ਏਅਰਪੋਰਟ ਦੇ ਉੱਤੇ ਪਹੁੰਚ ਕੇ ਸਵਾਗਤ ਕੀਤਾ। ਤੇ ਸਵਾਗਤ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ, ਸੁਣਿਓ ਗੌਰ ਦੇ ਨਾਲ। ਉਹ ਕਹਿੰਦੇ ਜੀ ਕਿ ਤੁਹਾਡਾ ਆਪਣੀ ਜ਼ਮੀਨ ਦੇ ਉੱਤੇ, ਆਪਣੀ ਧਰਤੀ ਦੇ ਉੱਤੇ ਪਹੁੰਚਣ ਤੇ ਇੱਕ ਵਾਰੀ ਫੇਰ ਸਵਾਗਤ ਹੈ। ਤੁਸੀਂ ਇਸ ਦੇਸ਼ ਦੇ ਵਿੱਚ ਸਨਮਾਨ ਨਾਲ ਜਿਉਣ ਦੇ, ਰਹਿਣ ਦੇ ਹੱਕਦਾਰ ਹੋ। ਹੁਣ ਤੁਸੀਂ ਮੁਕੰਮਲ ਤੌਰ ਦੇ ਉੱਤੇ ਆਜ਼ਾਦ ਹੋ। ਅਸੀਂ ਤੁਹਾਡੇ ਨਾਲ ਹਾਂ ਤੇ ਅਸੀਂ ਜਿੰਨਾ ਵੀ ਕਰ ਸਕੇ ਤੁਹਾਡੀ ਸਰਲ ਤੇ ਸੋਹਣੀ ਜ਼ਿੰਦਗੀ ਦੇ ਲਈ ਕਰਾਂਗੇ। ਉਸ ਬੰਦੇ ਨੇ Stand ਲੈ ਲਿਆ, ਉਹਦੀ ਕੁੱਲ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ। ਤੇ Columbia ਚਿੜੀ ਦੇ ਪੂੰਝੇ ਜਿੱਡਾ, ਪੰਜਾਬ ਦੀ ਆਬਾਦੀ ਲਗਭਗ 3 ਕਰੋੜ ਆ, ਥੋੜ੍ਹਾ ਜਿਹਾ ਉੱਤੇ ਥੱਲੇ ਹੋਊ, ਤੇ Columbia ਦੀ ਜਿਹੜੀ ਆਬਾਦੀ ਆ ਉਹ 5 ਕਰੋੜ ਤੇ 21 ਲੱਖ ਆ। ਪਰ ਅਰਥ ਵਿਵਸਥਾ ਦੇ ਮਾਮਲੇ ਦੇ ਵਿੱਚ ਦੁਨੀਆ ਦੇ ਵਿੱਚ 43ਵੇਂ ਨੰਬਰ ਦੇ ਉੱਤੇ ਆ Columbia। ਤੇ Columbia ਦੇ ਰਾਸ਼ਟਰਪਤੀ ਦੇ Stand ਦੀ ਚਰਚਾ ਹੋ ਰਹੀ ਆ। ਸਾਡੇ Stand ਦੀ ਚਰਚਾ ਤਾਂ ਹੋਣੀ ਸੀ ਜੇਕਰ ਪ੍ਰਧਾਨ ਮੰਤਰੀ ਸਾਹਿਬ ਤਾਂ ਚਲੋ ਡੁਬਕੀ ਲਾਈ ਜਾਂਦੇ ਸੀ ਉਸ ਦਿਨ, ਇਸ਼ਨਾਨ ਕਰਨ ਗਏ ਸੀ ਮਹਾਕੁੰਭ ਦੇ ਵਿੱਚ, ਜੇ ਕੇਂਦਰ ਦੇ ਕੁਝ ਮੰਤਰੀ ਇੱਥੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚਦੇ। ਉਹ ਗਏ ਸੀ, ਉਹਨਾਂ ਨੇ ਗਲਤ ਤਰੀਕਾ ਚੁਣਿਆ, ਏਜੰਟਾਂ ਰਾਹੀਂ ਗਲਤ ਤਰੀਕਾ ਚੁਣਿਆ, ਗਲਤੀ ਕੀਤੀ ਉਹਨਾਂ ਨੇ, ਪਰ ਹੈਗੇ ਤਾਂ ਸਾਡੇ ਹੀ ਨੇ, ਸਾਡੇ ਲਈ ਹੀ ਉਹ ਕਤਾਰਾਂ ਦੇ ਵਿੱਚ ਖੜ੍ਹ ਕੇ ਵੋਟਾਂ ਪਾਉਂਦੇ ਰਹੇ ਆ, ਪਰ ਸਾਡੇ ਵਾਲਿਆਂ ਦੇ ਵਿੱਚੋਂ ਕੋਈ ਨਹੀਂ ਗਿਆ। ਬਿਆਨ ਦੇਈ ਜਾਂਦੇ ਆ, ਇੱਕ ਧਿਰ ਦੂਜੀ ਬਾਰੇ, ਦੂਜੀ ਧਿਰ ਤੀਜੀ ਬਾਰੇ ਕਹਿ ਰਹੀ ਆ, ਫਰਜ਼ ਤੁਹਾਡਾ ਬਣਦਾ ਹੈ, ਤੁਹਾਡੇ ਕਰਕੇ ਇਦਾਂ ਹੋਇਆ ਹੈ। ਇੱਕ ਧਿਰ ਦੂਜੀ ਨੂੰ ਕਹਿੰਦੀ ਆ ਕਿ ਭਾਈ ਤੁਸੀਂ ਦੇਸ਼ ਦੇ ਨਾਗਰਿਕਾਂ ਦੀ ਜਵਾਨੀ ਦੀ ਕਦਰ ਨਹੀਂ ਕੀਤੀ, ਰੁਜ਼ਗਾਰ ਨਹੀਂ ਦਿੱਤਾ। ਉਹ ਕਹਿੰਦੇ ਕਿ ਤੁਸੀਂ ਕਿੰਨਾ ਹੈ ਕੀਤਾ। ਤੇ ਭਾਈ ਬਾਕੀ ਤਾਂ ਗੱਲਾਂ ਬਾਅਦ ਦੀਆਂ, ਪੰਜਾਬ ਦੇ 30 ਜਾਣੇ ਨੇ, 30ਾਂ ਦਾ ਸਵਾਗਤ ਕਰਨ ਵਾਸਤੇ, 30ਾਂ ਨੂੰ ਲੈਣ ਵਾਸਤੇ ਕੌਣ ਗਿਆ? ਸਿਰਫ ਇੱਕ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਅਸੀਂ ਸਤਿਕਾਰ ਕਰਦੇ ਉਹਨਾਂ ਦਾ, ਪਰ ਪੰਜਾਬ ਦੇ ਬਾਕੀ ਵਿਧਾਇਕ ਕਿੱਥੇ ਗਏ?
ਇਹ ਤਾਂ ਵੱਖ-ਵੱਖ ਖੇਤਰਾਂ ਦੇ, ਵਿਧਾਨ ਸਭਾ ਖੇਤਰਾਂ ਦੇ ਨੌਜਵਾਨ ਮੁੰਡੇ ਕੁੜੀਆਂ, ਤੁਸੀਂ ਕਿੱਥੇ ਸੁੱਤੇ ਪਏ ਸੀ? ਤੁਹਾਨੂੰ ਬਸ ਇਸ ਗੱਲ ਦਾ ਚਾਅ ਸੀ ਕਿ ਅੱਜ ਦਿੱਲੀ ਦੇ ਵਿੱਚ ਵੋਟਾਂ ਪੈਣੀਆਂ, ਆਪਾਂ ਇਹਦੇ ਵੱਲ ਵੇਹਨੇ, ਇਹਦੇ ਵੱਲ ਝਾਤ ਮਾਰਦੇ ਆ, ਬਾਕੀ ਢੱਠੇ ਖੂਹ ਦੇ ਵਿੱਚ ਜਾਂਦੀ ਗੱਲ। ਹੁਣ ਜੋ ਘਰੋਂ ਘਰੀ ਜਾਓਗੇ ਤੁਸੀਂ, ਉੱਥੇ ਜਾਂਦੇ, ਇਹਨਾਂ ਨੂੰ ਹੌਸਲਾ ਦਿੰਦੇ, ਇਹਨਾਂ ਨੂੰ ਤੁਸੀਂ ਕਲਾਵੇ ਦੇ ਵਿੱਚ ਲੈਂਦੇ ਵੀ ਯਾਰ ਕੋਈ ਗੱਲ ਨਹੀਂ, ਅੱਧਾ ਕਰੋੜ ਤੁਹਾਡਾ ਕੱਲੇ ਕੱਲੇ ਦਾ ਗਿਆ, ਅਸੀਂ ਨਾਲ ਆ, ਮੈਂ ਤੁਹਾਡੇ ਨਾਲ ਆ, ਪਰਵਾਹ ਨਹੀਂ ਕਰਨੀ, ਦੱਸੋ ਲੋੜ ਕਿਹੜੀ ਚੀਜ਼ ਦੀ ਆ। ਤੇ ਭਵਿੱਖ ਦੇ ਵਿੱਚ ਕੋਈ ਇਹਨਾਂ ਵਾਂਗੂ ਨਾ ਹੋਵੇ, ਇਸ ਗੱਲ ਦੇ ਲਈ ਉੱਥੇ ਜਾ ਕੇ ਏਅਰਪੋਰਟ ਤੇ ਸੁਨੇਹਾ ਦਿੰਦੇ, ਪਰ ਤੁਸੀਂ ਨਹੀਂ ਗਏ। ਹੋਰ ਛੱਡੋ, ਪੰਜਾਬ ਦੀ ਗੱਲ ਤਾਂ ਚਲੋ ਇੱਕ ਪਾਸੇ ਆ, ਇੱਥੇ ਗੁਜਰਾਤ ਦੇ ਵਿੱਚੋਂ 33 ਜਾਣੇ ਆਏ ਆ ਤੇ ਗੁਜਰਾਤ ਮਾਡਲ ਸੂਬਾ, ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਆਪਣਾ ਸੂਬਾ, ਉਹ ਇੱਥੋਂ ਮੁੱਖ ਮੰਤਰੀ ਸੀ, ਉਹ ਕਹਿੰਦੇ ਵੀ ਗੁਜਰਾਤ ਨੂੰ ਅਸੀਂ ਮਾਡਲ ਸਟੇਟ ਬਣਾਤਾ। ਇਸ ਮਾਡਲ ਸਟੇਟ ਦੇ ਵਿੱਚੋਂ 33 ਜਾਣੇ ਗਏ ਆ ਜਿਹੜੇ ਵਾਪਸ ਆਏ ਹੁਣ। ਨਾਇਬ ਸਿੰਘ ਸੈਣੀ ਦੇ ਸੂਬੇ ਹਰਿਆਣੇ ਦੇ ਵਿੱਚੋਂ 33 ਜਾਣੇ ਆਏ ਆ, ਉਹ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚੇ ਆ, ਹੋਰ ਸੂਬਿਆਂ ਦੇ ਵਿੱਚ ਵੀ। ਮਤਲਬ ਇਹ ਆ ਕਿ ਗੁਜਰਾਤ ਦੇ ਵਿੱਚ ਵੀ ਹਾਲਾਤ ਉਵੇਂ ਹੀ ਆ ਆਰਥਿਕ ਤੌਰ ਤੇ ਜਵਾਨੀ ਦੇ ਜਿਵੇਂ ਪੰਜਾਬ ਦੇ ਵਿੱਚ ਆ। ਮਤਲਬ ਇਹ ਆ ਵੀ ਗੁਜਰਾਤ ਦੇ ਵਿੱਚ ਵੀ ਜਵਾਨੀ ਉਵੇਂ ਹੀ ਪ੍ਰਵਾਸ ਕਰਨਾ ਚਾਹੁੰਦੀ ਹੈ ਜਿਵੇਂ ਪੰਜਾਬ ਦੇ ਵਿੱਚ ਆ। ਤੁਹਾਡਾ ਮਾਡਲ ਤੁਹਾਨੂੰ ਮੁਬਾਰਕ, ਸਾਡਾ ਪੰਜਾਬ ਸਾਨੂੰ ਮੁਬਾਰਕ। ਤੇ ਟਾਹਰਾਂ ਆਪਾਂ ਕਿਹੜੀ ਗੱਲੋਂ ਮਾਰਦੇ ਕਿ ਭਾਈ ਅਸੀਂ ਤਾਂ ਬਹੁਤ ਅੱਗੇ ਲੈ ਗਏ ਆਪਣੇ ਸੂਬੇ ਨੂੰ, ਪੰਜਾਬ ਪਛੜ ਗਿਆ। ਜਦੋਂ ਵੀ ਕੋਈ ਕੇਂਦਰੀ ਮੰਤਰੀ ਉੱਠਦਾ, ਉਹ ਕਹਿੰਦੇ ਜੀ ਪੰਜਾਬ ਧਰਨਿਆਂ ਦੀ ਰਾਜਧਾਨੀ ਬਣ ਗਿਆ, ਪੰਜਾਬ ਵਿਰੋਧ ਪ੍ਰਦਰਸ਼ਨਾਂ ਦੀ ਰਾਜਧਾਨੀ ਬਣ ਗਿਆ। ਤੇ ਭਾਈ ਤੁਹਾਡੇ ਵਾਲੇ ਪਾਸੋਂ ਵੀ ਅੱਧਾ ਅੱਧਾ ਕਰੋੜ ਲਾ ਕੇ ਗਏ, ਸਾਡੇ ਵਾਲੇ ਪਾਸੋਂ ਵੀ, ਫਿਰ ਤਾਂ ਆਪਾਂ ਇੱਕੋ ਜਿਹੇ, ਫਿਰ ਬਦਨਾਮੀ ਕਿਹੜੀ ਗੱਲੋਂ ਕਰਦੇ ਹੋ? ਕਾਸ਼ ਕਿਤੇ ਤੁਸੀਂ ਵੀ ਗੁਸਤਾਵੋ ਵਾਂਗੂ Stand ਲਿਆ ਹੁੰਦਾ ਵੀ ਭਾਈ ਸਾਡੇ ਦੇਸ਼ ਦੇ ਵਿੱਚ ਇਹ ਆਉਣੀ। ਉਹਦਾ ਤੁਹਾਨੂੰ ਬੇਨਤੀਆਂ ਕਰਦੇ ਆ ਹਮੇਸ਼ਾ ਕਿ ਭਾਈ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਵੱਧ ਤੋਂ ਵੱਧ ਉਡਾਣਾਂ ਆਉਣੀਆਂ ਜਾਣੀਆਂ ਚਾਹੀਦੀਆਂ ਇੰਟਰਨੈਸ਼ਨਲ। ਉਦੋਂ ਨਹੀਂ ਮੰਨਦੇ। ਉਹ ਕਿਉਂ ਨਹੀਂ ਮੰਨਦੇ? ਕਿਉਂਕਿ ਜੇਕਰ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਡਾਣਾਂ ਸ਼ੁਰੂ ਹੋ ਗਈਆਂ, ਚਲੋ ਹੁਣ ਵੀ ਕੁਝ ਕੁ ਜਾਂਦੀਆਂ ਇੰਟਰਨੈਸ਼ਨਲ, ਪਰ ਜੇ ਵੱਧ ਗਈਆਂ ਤੇ ਫਿਰ ਦਿੱਲੀ ਦੇ ਏਅਰਪੋਰਟ ਦਾ ਕੰਮ ਘਟ ਜਾਊਗਾ। ਉਹ ਕੰਮ ਨਾ ਘਟ ਜੇ ਤੇ ਇੱਥੋਂ ਉਡਾਣਾਂ ਸ਼ੁਰੂ ਨਹੀਂ ਕਰਦੇ, ਆਉਂਦੀਆਂ ਨਹੀਂ, ਜਾਂਦੀਆਂ ਨਹੀਂ ਜਾਂ ਬਹੁਤ ਘੱਟ ਆ। ਪਰ ਉਧਰੋਂ ਅਮਰੀਕਾ ਦੀ ਅੰਤਰਰਾਸ਼ਟਰੀ ਉਡਾਣ ਆਪਾਂ ਅੰਮ੍ਰਿਤਸਰ ਦੇ ਵਿੱਚ ਲਾਈ ਆ, ਬਿਨਾਂ ਬੁਲਾਏ ਲਾਈ ਆ, ਇੱਥੇ ਆਉਣ ਦੀ ਇਜਾਜ਼ਤ ਦਿੱਤੀ ਆ। ਕਾਰਨ ਤਾਂ ਬਹੁਤ ਸਾਰੇ ਆ, ਪਰ ਆਪਾਂ ਬੋਲਾਂਗੇ ਨਹੀਂ। ਆ 4 ਦਿਨ ਦੀ ਗੱਲ ਆ, ਬਾਅਦ ਦੇ ਵਿੱਚ ਗੱਲ ਖਤਮ ਹੋ ਜਾਣੀ ਆ। ਹੁਣ ਪੰਜਾਬ ਦੀ ਸਰਕਾਰ ਕਹਿੰਦੀ ਅਸੀਂ ਏਜੰਟਾਂ ਦੀ ਫੜੋ ਫੜੀ ਦਾ ਕੰਮ ਕਰਵਾ ਰਹੇ ਹਾਂ। ਏਜੰਟਾਂ ਦਾ ਇੱਥੇ ਹੀ ਅਮਰੀਕਾ, ਏਜੰਟਾਂ ਦੀ ਇੱਥੇ ਹੀ ਕੈਨੇਡਾ। ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਤੀਹਾਂ ਦੇ ਕੋਲੋਂ ਸਬਕ ਲਿਓ। ਆਪਾਂ ਸਬਕ ਲੈਂਦੇ ਨਹੀਂ ਹੁੰਦੇ। ਇੱਕ ਹੁੰਦੀ ਮੱਛੀ ਪੱਥਰ ਚੱਟ ਕੇ ਮੁੜਦੀ ਆ, ਆਪਾਂ ਉਹ ਮੱਛੀ ਜਿਹੜੀ ਪੱਥਰ ਦੇ ਉੱਤੇ ਲਿਟ ਕੇ ਪਿੱਠ ਛੁਲਾ ਲੈਂਦੇ ਆ, ਸਾਨੂੰ ਫਿਰ ਨਹੀਂ ਸਮਝ ਆਉਂਦੀ। ਆਪਾਂ ਇਹਨਾਂ ਤੀਹਾਂ ਭੈਣਾਂ ਵੀਰਾਂ ਨੂੰ ਹੌਸਲਾ ਵੀ ਦੇਣਾ ਤੇ ਇਹਨਾਂ ਦੇ ਕੋਲੋਂ ਸਬਕ ਵੀ ਲੈਣਾ ਕਿ ਅਸੀਂ ਜ਼ਮੀਨਾਂ ਨਹੀਂ ਵੇਚਣੀਆਂ, ਗਲਤ ਤਰੀਕਾ ਨਹੀਂ ਅਪਣਾਉਣਾ। ਤੇ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਕਿੰਨੇ ਕੁ ਏਜੰਟਾਂ ਨੂੰ ਹੁਣ ਪੁੱਠੇ ਟੰਗੂਗੀ, ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਫੜੋ ਫੜੀ ਹੋ ਗਈ, ਅੱਧੇ ਕੁ ਏਜੰਟ ਤਾਂ ਬਾਹਰ ਚਲੇ ਗਏ ਹੋਣੇ ਆ।
ਉਹਨਾਂ ਨੇ ਕਮਾਈ ਕੀਤੀ, ਬਾਹਰ ਚਲੇ ਗਏ ਹੋਣੇ ਆ, ਅੱਧੇ ਕੁ ਲੁਕ ਗਏ ਹੋਣੇ ਆ, ਅੱਧੇ ਕੁ ਨੂੰ ਕੁਝ ਸਿਆਸੀ ਲੋਕਾਂ ਦਾ ਥਾਪੜਾ ਹੋਊਗਾ ਤੇ ਮਰੇ ਤਾਂ ਉਹੀ, ਲੁੱਟੇ ਤਾਂ ਉਹੀ ਗਏ ਜਿਹੜੇ ਵਾਪਸ ਆਏ ਆ। ਸਾਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਆ, ਪਰ ਮੇਰੀ ਫਿਰ ਵਾਰ-ਵਾਰ ਇੱਕੋ ਬੇਨਤੀ ਹੁੰਦੀ ਆ ਕਿ ਭਾਈ ਇਸ ਤਰੀਕੇ ਨੂੰ ਆਪਾਂ ਨਾ ਚੁਣੀਏ। ਜਿਹੜੇ ਤਰੀਕੇ ਦੇ ਵਿੱਚ ਜ਼ੋਖਮ ਹੋਵੇ, ਜ਼ਿੰਦਗੀ ਦੇ ਵਿੱਚ ਜ਼ੋਖਮ ਹੋਵੇ, ਉਹ ਤਰੀਕੇ ਨੂੰ ਆਪਾਂ ਨਾ ਚੁਣੀਏ। ਸਿਆਸੀ ਲੋਕਾਂ ਤੋਂ ਬਾਹਲੀਆਂ ਆਸਾਂ ਨਾ ਕਰੋ, ਉਹਨਾਂ ਲਈ ਤੁਸੀਂ ਇੱਕ ਖਬਰ ਹੋ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਜਿਉਂਦੇ ਹੋਏ ਤਾਂ ਕਤਾਰ ਦੇ ਵਿੱਚ ਖੜ ਕੇ ਵੋਟ ਪਾ ਜਾਓਗੇ, ਮਰ ਗਏ ਤਾਂ 5 ਮਿੰਟ ਤੁਹਾਡੇ ਘਰ ਦੇ ਵਿੱਚ ਅਫਸੋਸ ਕਰਨ ਜਾਣਗੇ। ਇਸ ਤੋਂ ਇਲਾਵਾ ਹੋਰ ਆਪਾਂ ਇਹਨਾਂ ਲਈ ਸ਼ਾਇਦ ਕੁਝ ਵੀ ਨਹੀਂ। ਆਪਾਂ ਆਪਦੇ ਟੱਬਰ ਦੇ ਲਈ ਬਹੁਤ ਮੁੱਲਵਾਨ ਆ, ਆਪਾਂ ਆਪਣਿਆਂ ਦੇ ਲਈ, ਢਿੱਡੋਂ ਜਾਈ ਲਈ ਬਹੁਤ ਮੁੱਲਵਾਨ ਆ, ਨਾਲ ਦੀ ਜੰਮੀ, ਨਾਲ ਦੇ ਜੰਮੇ ਵਾਸਤੇ ਬਹੁਤ ਮੁੱਲਵਾਨ ਆ, ਆਪਦੇ ਬਾਪੂ ਵਾਸਤੇ ਮੁੱਲਵਾਨ ਹੋ ਸਕਦੇ ਆ, ਸਿਆਸੀ ਪਾਰਟੀਆਂ ਵਾਸਤੇ ਨਹੀਂ। ਇੱਥੇ ਗੁਸਤਾਵੋ ਵਰਗੇ ਬੰਦੇ ਘੱਟ ਪੈਦਾ ਹੁੰਦੇ ਆ। ਉਹ ਨਿੱਕੇ ਨਿੱਕੇ ਸੂਬਿਆਂ ਵਾਲੇ ਜਿਹੜੇ ਆ ਨੇਤਾ, ਉਹ Stand ਲੈ ਸਕਦੇ ਆ, ਇਹ ਸਾਡੇ ਲਈ Stand ਨਹੀਂ ਲੈ ਸਕਦੇ। ਪੰਜਾਬ ਦੇ ਤਾਂ ਬਹੁ ਗਿਣਤੀ ਨੇਤਾਵਾਂ ਦੇ ਆਪਦੇ ਨਿਆਣੇ ਬਾਹਰਲੇ ਮੁਲਕਾਂ 'ਚ ਸੈੱਟ ਕੀਤੇ ਆ। ਉਹ ਜਾਣਦੇ ਕਿ ਭਾਈ ਅਸੀਂ ਇੱਥੇ ਕੁਝ ਨਹੀਂ ਛੱਡਿਆ, ਇੱਥੇ ਇਹ ਰਹਿਣ ਲਾਇਕ ਸੂਬਾ ਨਹੀਂ ਆ। ਉਹਨਾਂ ਨੇ ਇੰਨਾ ਵੀ ਨਹੀਂ ਛੱਡਿਆ ਕਿ ਉਹਨਾਂ ਦੇ ਆਪਦੇ ਨਿਆਣੇ ਇੱਥੇ ਰਹਿ ਸਕਣ। ਸਾਡੇ ਲਈ ਉਹਨਾਂ ਨੇ ਕੀ ਛੱਡਣਾ ਸੀ? ਆਜੋ ਆਪਾਂ ਜੋ ਕੁਝ ਹੋਇਆ ਵਾਪਰਿਆ ਇਹਦੇ ਤੋਂ ਸਬਕ ਲਈਏ। ਆਜੋ ਜੋ ਕੁਝ ਬੀਤ ਗਿਆ ਇਹਦੇ ਤੋਂ ਕੁਝ ਨਾ ਕੁਝ ਸਿੱਖੀਏ। ਭਵਿੱਖ ਦੇ ਵਿੱਚ ਕਿਸੇ ਦਾ 50-50 ਲੱਖ ਰੁਪਈਆ ਡੁੱਬੇ ਨਾ, ਏਜੰਟਾਂ ਦੇ ਟੇਟੇ ਉਹ ਚੜਨ ਨਾ, ਭਵਿੱਖ ਦੇ ਵਿੱਚ ਸਿਆਸੀ ਠੋਕਲੇ ਨਾ ਛੱਡੇ ਜਾਣ ਇਹਨਾਂ ਦੇ ਨਾਂ ਦੇ ਉੱਤੇ, ਇਹਨਾਂ ਨੂੰ ਮਾਯੂਸੀ ਦੇ ਵਿੱਚ ਨਾ ਆਉਣਾ ਪਵੇ ਤੇ ਟਿੱਚਰਬਾਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ। ਆਜੋ ਆਪਾਂ ਇਸ ਗੱਲ ਦੀ ਕੋਸ਼ਿਸ਼ ਕਰੀਏ। ਮੈਂ ਕੱਲ ਇੱਕ ਰਿਪੋਰਟ ਪੜ੍ਹੀ, ਇੱਕ ਕੁੜੀ ਆ, ਉਹ ਕਹਿੰਦੀ ਮੈਂ ਆਪਣੇ ਮੰਗੇਤਰ ਨੂੰ ਮਿਲਣ ਵਾਸਤੇ, ਵਿਆਹ ਕਰਵਾਉਣ ਵਾਸਤੇ ਅਮਰੀਕਾ ਗਈ ਸੀ, ਉੱਥੇ ਮੈਨੂੰ ਬੇਸ ਕੈਂਪ ਤੋਂ ਹੀ ਕਹਿੰਦੇ ਜੀ ਵਾਪਸ ਮੋੜ ਦਿੱਤਾ ਜਦੋਂ ਅਸੀਂ ਉਧਰਲੇ ਪਾਸੇ ਐਂਟਰ ਹੋਣ ਲੱਗੇ। ਉਹਦਾ ਵੀ ਕਸੂਰ ਇਹੀ ਆ ਕਿ ਉਹਨੇ ਗਲਤ ਰਾਹ ਚੁਣਿਆ। ਗਲਤ ਰਾਹ ਚੁਣਨ ਵਾਸਤੇ ਚਲੋ ਸਾਡਾ ਲਾਲਚ ਵੀ ਹੋ ਸਕਦਾ, ਸਾਡੀ ਭਵਿੱਖੀ ਯੋਜਨਾ ਹੋ ਸਕਦੀ ਆ, ਪਰ ਸਾਡੇ ਹਾਲਾਤ ਵੀ ਜ਼ਿੰਮੇਵਾਰ। ਇਹ ਤਾਂ ਦੇਖੋ ਬੰਦੇ ਦਾ ਚਿੱਤ ਨਹੀਂ ਕਰਦਾ ਕਿ ਮੈਂ ਆਹ ਤਰੀਕਾ ਚੁਣਾਂ। ਪਰ ਹਾਂ, ਇਹ ਵੀ ਗੱਲ ਆ ਕਿ ਭਾਈ ਜਦੋਂ ਆਪਾਂ ਕਹਿੰਦੇ ਹਾਂ, ਜਦੋਂ ਇਦਾਂ ਦਾ ਕੁਝ ਹੋ ਜਾਂਦਾ, ਆਪਾਂ ਕਹਿੰਦੇ ਹਾਂ ਕਿ ਭਾਈ ਸਰਕਾਰ ਸਾਡੀ ਮਦਦ ਕਰੇ। ਕਿਸੇ ਸਰਕਾਰ ਨੇ ਮਦਦ ਨਹੀਂ ਕਰਨੀ ਤੇ ਆਪਦਾ ਮੌਜੂ ਨਾ ਉਡਵਾਓ। ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਆ। ਹਾਲੇ ਹੋਰ ਕਈ ਜਹਾਜ਼ ਤਿਆਰ ਖੜੇ ਆ, ਜਹਾਜ਼ ਉਧਰ ਤਿਆਰ ਖੜੇ ਆ, ਸੂਚੀਆਂ ਉੱਥੇ ਬਣ ਚੁੱਕੀਆਂ। 18,000 ਭਾਰਤੀਆਂ ਦੀ ਸੂਚੀ ਬਣੀ ਪਈ ਆ, ਉਹਨਾਂ ਦੇ ਵਿੱਚ ਕਈ ਹਜ਼ਾਰ ਪੰਜਾਬੀ ਵੀ ਆ। ਉਹ ਪੰਜਾਬੀ ਕਦੇ ਅੰਮ੍ਰਿਤਸਰ ਦੇ ਵਿੱਚ ਵੀ ਉਤਰਨਗੇ, ਕਦੇ ਦਿੱਲੀ ਦੇ ਏਅਰਪੋਰਟ ਤੇ ਵੀ ਉਤਰਨਗੇ। ਆਪਾਂ ਉਹਨਾਂ ਨੂੰ ਟਿੱਚਰਾਂ ਨਹੀਂ ਕਰਨੀਆਂ, ਮੇਰੀ ਵਾਰ-ਵਾਰ ਤੁਹਾਨੂੰ ਇੱਕ ਗੁਜ਼ਾਰਿਸ਼ ਆ। ਤੇ ਭਾਈ ਭਾਰਤ ਦੇ ਵਿਦੇਸ਼ ਮਹਿਕਮੇ ਦੇ ਮੰਤਰੀ ਜੈ ਸ਼ੰਕਰ ਹੋਰਾਂ ਨੇ ਤਾਂ ਲੋਕ ਸਭਾ ਦੇ ਵਿੱਚ ਕਹਿਤਾ, ਉਹ ਕਹਿੰਦੇ ਇਹ ਕੋਈ ਨਵੀਂ ਪ੍ਰਕਿਰਿਆ ਥੋੜੀ ਹੈ ਡਿਪੋਰਟੇਸ਼ਨ ਦੀ, ਇਹ ਤਾਂ ਬੜੇ ਲੰਮੇ ਸਮੇਂ ਤੋਂ ਚੱਲਦੀ ਆ। ਹੁਣ ਤੱਕ 15,000 ਤੋਂ ਵੱਧ ਲੋਕ ਆ ਜਿਹੜੇ ਸਮੇਂ-ਸਮੇਂ ਤੇ ਵਾਪਸ ਆਏ ਆ। ਉਹਨਾਂ ਨੇ ਕਿਹਾ ਜੀ ਕਿ ਇਹ ਪ੍ਰਕਿਰਿਆ ਦੇ ਅਧੀਨ ਆ, ਅਸੀਂ ਕਿਸੇ ਦੇਸ਼ ਦੀ ਨੀਤੀ 'ਚ ਦਖਲ ਨਹੀਂ ਦੇ ਸਕਦੇ। ਗਲਤ ਤਰੀਕੇ ਨਾਲ ਜਾਓਗੇ, ਉੱਥੇ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ, ਉਹਨਾਂ ਦਾ ਅਧਿਕਾਰ ਹੈ ਇਹ। ਠੀਕ ਹੈ ਭਾਈ, ਤੁਸੀਂ ਸਾਨੂੰ ਹਾਲਾਤ ਇੱਥੇ ਇਹੋ ਜਿਹੇ ਪੈਦਾ ਕਰ ਦਿਓ ਕਿ ਭਾਈ ਕਿਸੇ ਨੂੰ ਜ਼ਮੀਨ ਵੇਚਣੀ ਨਾ ਪਵੇ, ਘਰ ਗਹਿਣੇ ਨਾ ਕਰਨਾ ਪਵੇ, ਮਾਂ ਦੀਆਂ ਸਧਰਾਂ ਨੂੰ ਪਰੇ ਨਾ ਕਰਨਾ ਪਵੇ। ਮਾਪੇ ਚਾਹੁੰਦੇ ਜੀ ਕਿ ਸਾਡਾ ਧੀ ਪੁੱਤ ਸਾਡੇ ਕੋਲੇ ਹੀ ਰਵੇ।
ਆਖਰੀ ਵੇਲੇ ਸਾਡੀ ਚਿਖਾ ਨੂੰ ਅੱਗ ਇਹ ਲਾਵੇ। ਹਾਲਾਤ ਦੇਸ਼ ਦੇ ਵਿੱਚ ਕੀ ਬਣੇ ਤੇ ਹਾਲਾਤ ਬਣਨ ਤੋਂ ਬਾਅਦ ਤੁਸੀਂ ਗੁਸਤਾਵੋ ਨਹੀਂ ਬਣ ਸਕੇ, ਤੁਸੀਂ ਰਾਸ਼ਟਰਪਤੀ ਵਾਲੀ ਰੀਸ ਨਹੀਂ ਕਰ ਸਕੇ, Columbia ਵਾਲਾ Stand ਨਹੀਂ ਲੈ ਸਕੇ। ਆਜੋ ਆਪਾਂ Stand ਲੈਣਾ ਤਾਂ ਸਿੱਖੀਏ, ਹੋਰ ਤਾਂ ਆਪਾਂ ਕੁਝ ਨਹੀਂ ਕਰਦੇਗੇ, Stand ਲੈਣੇ ਸਿੱਖ ਲਈਏ। ਹੁਣ ਤੁਹਾਨੂੰ ਇੱਕ ਮੇਰਾ ਖਿਆਲ ਹੈ ਵੀਡੀਓ ਉਰੇ ਪਰੇ ਘੁੰਮਦੀ ਫਿਰਦੀ ਦਿਸੀ ਹੋਣੀ ਆ, ਉਹਦੇ ਵਿੱਚ ਅਮਰੀਕਾ ਦੇ ਬਾਰਡਰ ਪੈਟਰੋਲ ਸਿਸਟਮ ਦੇ ਜਿਹੜੇ ਅਧਿਕਾਰੀ ਆ, ਜਿਹੜੇ ਕਿ ਪੈਟਰੋਲਿੰਗ ਕਰਨ ਵਾਲੇ ਅਧਿਕਾਰੀ ਆ, ਜਿਹੜੇ ਰਾਖੀ ਰੱਖਦੇ ਬਾਰਡਰ ਦੀ, ਉਹਨਾਂ ਦਾ ਇੱਕ ਬਿਆਨ ਆਇਆ। ਉਹਦਾ ਨਾਂ ਹੈਗਾ ਜੀ ਮਾਈਕਲ ਬੈਂਕਸ। ਉਹਨਾਂ ਨੇ ਗੱਲ ਕਹੀ ਆ ਕਿ ਦੇਖੋ, ਭਾਰਤ ਦੇ ਵਿੱਚ ਅਸੀਂ ਸਭ ਤੋਂ ਲੰਮੀ ਡਿਪੋਰਟੇਸ਼ਨ ਦੀ ਫਲਾਈਟ ਭੇਜੀ, C-17, ਉੱਥੇ ਬੰਦੇ ਛੱਡ ਕੇ ਵਾਪਸ ਆ ਗਿਆ। ਇਹ ਨਜਾਇਜ਼ ਤਰੀਕੇ ਨਾਲ ਘੁਸਪੈਠ ਕਰਨ ਵਾਲਿਆਂ ਨੂੰ ਠੱਲ ਪਾਉਣ ਵਾਸਤੇ ਸਾਡੀ ਵਚਨਬੱਧਤਾ ਦਾ ਪ੍ਰਗਟਾਵਾ ਕਰਦਾ। ਉਹਨਾਂ ਦੀ ਵਚਨਬੱਧਤਾ ਹੋ ਗਈ, ਉਹਨਾਂ ਨੇ ਕੱਢ ਦਿੱਤੇ। ਇੱਕ ਦੀ ਵਚਨਬੱਧਤਾ ਹੋ ਗਈ, ਉਹਨੇ ਕਿਹਾ ਜੀ ਅਸੀਂ ਸਨਮਾਨ ਨਾਲ ਆਪਣੇ ਬੰਦੇ ਲੈ ਕੇ ਆਉਣੇ ਆ। ਤੇ ਸਾਡੇ ਵਾਲਿਆਂ ਦੀ ਵਚਨਬੱਧਤਾ ਕਿੱਥੇ ਆ? ਇਕੱਲੇ ਬਿਆਨਾਂ ਤੱਕ ਸੀਮਤ ਆ। ਇਹਨਾਂ ਨੇ ਬਿਆਨ ਹੀ ਦੇਣੇ ਆ, ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ। ਆਜੋ ਡੋਂਕੀਆਂ ਤੋਂ ਬਚੀਏ, ਆਜੋ ਚਾਲਬਾਜ਼ਾਂ ਤੋਂ ਬਚੀਏ। ਤੇ ਮੇਰੀ ਉਹਨਾਂ ਲੋਕਾਂ ਨੂੰ ਵੀ ਬੇਨਤੀ ਜਿਹੜੇ ਉੱਥੇ ਬੈਠੇ ਕਹਿ ਦਿੰਦੇ ਆ, ਕੋਈ ਗੱਲ ਨਹੀਂ ਯਾਰ, ਜੇ 4 ਮਹੀਨੇ ਲਾ ਕੇ ਔਖਾ ਸੌਖਾ ਪਹੁੰਚ ਜਾਏਗਾ, ਇੱਥੇ 5 ਲੱਖ ਰੁਪਇਆ ਮਹੀਨਾ ਬਣਦਾ। ਤੁਹਾਨੂੰ ਤੁਹਾਡਾ 5 ਲੱਖ ਮੁਬਾਰਕ। ਤੁਹਾਡੇ ਇਹਨਾਂ ਚੱਕਰਾਂ ਦੇ ਵਿੱਚ, ਤੁਹਾਡੇ ਇਹਨਾਂ ਫੁਕਰੀਆਂ ਦੇ ਚੱਕਰ ਦੇ ਵਿੱਚ ਤੇ ਕਈ ਮਾਵਾਂ ਦੇ ਪੁੱਤ ਮਰੇ ਆ। ਕੋਈ ਜੰਗਲ 'ਚ ਰਹਿ ਗਿਆ, ਕੋਈ ਨਦੀ 'ਚ ਡੁੱਬ ਗਿਆ, ਕਿਸੇ ਦੇ ਕੋਈ ਜਾਨਵਰ ਕਿਸੇ ਨੂੰ ਖਾ ਗਿਆ, ਕਿਸੇ ਨੂੰ ਕੁਝ ਹੋ ਗਿਆ। ਇਹ ਰਾਹ ਸੌਖੇ ਨਹੀਂ, ਇਸ ਰਾਹ ਦੇ ਉੱਤੇ ਨਾ ਤੁਰੋ। ਬਹੁਤ ਮਿਹਰਬਾਨੀ।